ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਨਵੀਂ ਸਵੇਰ ਕੋਈ ਐਸੀ ਖਬਰ ਸੁਣਨ ਨੂੰ ਮਿਲਦੀ ਆ ਜਿਸ ਦੇ ਨਾਲ ਪੰਜਾਬ ਦੇ ਹੱਕ ਖੋਹਣ ਦੀ ਗੱਲ ਆਉਂਦੀ ਆ ਪਿਛਲੇ ਦਿਨਾਂ 'ਚ ਬੀਬੀ ਐਮਬੀ ਹੋ ਗਈ ਜਾਂ ਚੰਡੀਗੜ੍ਹ ਦੇ ਕਹਿੰਦੇ ਹੁੰਦੇ ਆ ਜਿਹੜੇ ਅਧਿਕਾਰ ਨੇ ਹੱਕ ਨੇ ਉਹ ਦੂਰ ਹੁੰਦੇ ਜਾਂਦੇ ਦਿਖਾਈ ਦਿੱਤੇ ਪਿਛਲੇ ਦਿਨਾਂ 'ਚ ਪਾਣੀ ਖੋਣ ਦੀ ਗੱਲ ਆਈਗੀ ਪੰਜਾਬੀ ਬੋਲ ਦੇ ਇਲਾਕਿਆਂ ਦੀ ਗੱਲ ਆਈ ਬੜਾ ਕੁਛ ਆ ਪਰ ਅੱਜ ਇੱਕ ਹੋਰ ਨਵੀਂ ਖਬਰ ਆਈ ਕਿ ਜਿਹੜੀ ਇੱਕ ਪੰਜਾਬ ਦੀ ਬੜੀ ਨਾਮਵਰ ਯੂਨੀਵਰਸਿਟੀ ਜਿਹਦਾ ਨਾਮ ਪੰਜਾਬ ਯੂਨੀਵਰਸਿਟੀ ਆ ਚੰਡੀਗੜ੍ਹ ਉਸ ਦੀ ਸੈਨੇਟਰ ਨੂੰ ਭੰਗ ਕਰ ਦਿੱਤਾ ਗਿਆ ਕਿਉਂਕਿ ਅਸੀਂ ਸਾਰੇ ਜਾਣਦੇ ਆ ਕਿ ਜਿਹੜਾ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਆ ਉਹ ਇਸ ਦੇ ਪ੍ਰੋਚ ਚਾਂਸਲਰ ਹੁੰਦੇ ਨੇ ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ ਉਸ ਕਮੇਟੀ ਵਿੱਚ ਇੱਕ ਵਿਚਾਰ ਕੀਤੀ ਗਈ ਕਿ ਪੰਜਾਬ ਦੇ ਵਿੱਚ ਜਿਹੜੇ ਚੁਣੇ ਹੋਏ ਮੈਂਬਰ ਆਉਂਦੇ ਸੀ ਜਿਨ੍ਹਾਂ ਦੀ ਗਿਣਤੀ ਸਾਰੀ ਰਲਾ ਕੇ ਨਾਮਜਦ ਦੀ ਰਲਾ ਕੇ 90 ਹੁੰਦੀ ਸੀ ਉਨਾ ਤੋਂ 31 ਰਹਿ ਗਈ ਆ ਜਿਹਦੇ ਵਿੱਚੋਂ 24 ਮੈਂਬਰ ਨਾਮਜ਼ਦ ਹੋਣਗੇ ਤੇ 7 ਜਿਹੜੇ ਆ ਜਿਹੜੇ 7 ਮੈਂਬਰ ਆ ਉਹ ਐਕਸ-ਆਫੀਸ਼ੀਓ ਦੇ ਤੌਰ ਤੇ ਇਹ ਜਿਹੜੇ ਆਉਣਗੇ ਸੋ ਇਹ ਖਬਰ ਨੇ ਕਾਫੀ ਜਿਹੜੀ ਆ ਠੇਸ ਪਹਾਈ ਆ ਕਿਉਂਕਿ ਪੰਜਾਬ ਦੇ ਤੇ ਹਰਿਆਣੇ ਦੇ ਲੋਕਾਂ ਦੀ ਇੱਕ ਨੁਮਾਇੰਦਗੀ ਸੀ ਉਸ ਨੁਮਾਇੰਦਗੀ ਨੂੰ ਖੋਹ ਲਿਆ ਗਿਆ ਸੋ ਇਸ ਗੱਲ ਦਾ ਬਹੁਤ ਭਾਰੀ ਰੋਸ ਆ ਪੰਜਾਬ ਦੇ ਅੰਦਰ ਡਾਢਾ ਦੁੱਖ ਹੈ ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਜਿਹੜੇ ਕਿ ਪੰਜਾਬ ਦੇ ਲੋਕ ਅਸੀਂ ਸਾਰੇ ਇਸ ਗੱਲ ਦਾ ਡਟਵਾ ਵਿਰੋਧ ਕਰਦੇ ਹਾਂ ਕਿ ਪੰਜਾਬ ਦੇ ਲੋਕ ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਜੀਵ ਖਤਮ ਕਰ ਦਿੱਤੀ ਗਈ। ਤੋਂ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਏਗਾ ਔਰ ਇਸ ਮਾਮਲੇ ਤੇ ਕੇਂਦਰ ਸਰਕਾਰ ਦਾ ਜਿਹੜਾ ਇਹ ਫੈਸਲਾ ਵਾ ਉਸ ਦੀ ਅਸੀਂ ਡਟ ਕੇ ਨਖੇਦੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰ ਨਮਿਸਵੇਰ ਕੋਈ ਐਸੀ ਖਬਰ ਸੁਣਨ ਨੂੰ ਮਿਲਦੀ ਆ ਜਿਸ ਦੇ ਨਾਲ ਪੰਜਾਬ ਦੇ ਹੱਕ ਖੋਹਣ ਦੀ ਗੱਲ ਆਉਂਦੀ ਆ ਪਿਛਲੇ ਦਿਨਾਂ 'ਚ ਬੀਬੀਐਮਬੀ ਹੋ ਗਈ ਜਾਂ ਚੰਡੀਗੜ੍ਹ ਦੇ ਕਹਿੰਦੇ ਹੁੰਦੇ ਆ ਜਿਹੜੇ ਅਧਿਕਾਰ ਨੇ ਹੱਕ ਨੇ ਉਹ ਦੂਰ ਹੁੰਦੇ ਜਾਂਦੇ ਦਿਖਾਈ ਦਿੱਤੇ ਪਿਛਲੇ ਦਿਨਾਂ 'ਚ ਪਾਣੀ ਖੋਣ ਦੀ ਗੱਲ ਆਈਗੀ ਪੰਜਾਬੀ ਬੋਲ ਦੇ ਇਲਾਕਿਆਂ ਦੀ ਗੱਲ ਆਈ ਬੜਾ ਕੁਛ ਆ ਪਰ ਅੱਜ ਇੱਕ ਹੋਰ ਨਵੀਂ ਖਬਰ ਆਈ ਕਿ ਜਿਹੜੀ ਇੱਕ ਪੰਜਾਬ ਦੀ ਬੜੀ ਨਾਮਵਰ ਯੂਨੀਵਰਸਿਟੀ ਜਿਹਦਾ ਨਾਮ ਪੰਜਾਬ ਯੂਨੀਵਰਸਿਟੀ ਆ ਚੰਡੀਗੜ੍ਹ ਉਸ ਦੀ ਸੈਨੇਟਰ ਨੂੰ ਭੰਗ ਕਰ ਦਿੱਤਾ ਗਿਆ ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਆ ਉਹ ਇਸ ਦੇ ਪ੍ਰੋਚ ਚਾਂਸਲਰ ਹੁੰਦੇ ਨੇ ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ ਉਸ ਕਮੇਟੀ ਵਿੱਚ ਇੱਕ ਵਿਚਾਰ ਕੀਤੀ ਗਈ ਕਿ ਪੰਜਾਬ ਦੇ ਵਿੱਚ ਜਿਹੜੇ ਚੁਣੇ ਹੋਏ ਮੈਂਬਰ ਆਉਂਦੇ ਸੀ ਜਿਨ੍ਹਾਂ ਦੀ ਗਿਣਤੀ ਸਾਰੀ ਰਲਾ ਕੇ ਨਾਮਜਦਦੀ ਰਲਾ ਕੇ 90 ਹੁੰਦੀ ਸੀ ਉਹਨਾਂ ਤੋਂ 31 ਰਹਿ ਗਈਆਂ ਜਿਹਦੇ ਵਿੱਚੋਂ 24 ਮੈਂਬਰ ਨਾਮਜਦ ਹੋਣਗੇ ਤੇ 7 ਜਿਹੜੇ ਆ ਜਿਹੜੇ ਸੱਤ ਮੈਂਬਰ ਆ ਉਹ ਐਕਸ-ਆਫੀਸਿਓ ਦੇ ਤੌਰ ਤੇ ਇਹ ਜਿਹੜੇ ਆਉਣਗੇ ਸੋ ਇਹ ਖਬਰ ਨੇ ਕਾਫੀ ਜਿਹੜੀ ਠੇਸ ਪਹਚਾਈ ਆ ਕਿਉਂਕਿ ਪੰਜਾਬ ਦੇ ਤੇ ਹਰਿਆਣੇ ਦੇ ਲੋਕਾਂ ਦੀ ਇੱਕ ਨੁਮਾਇੰਦਗੀ ਸੀ ਉਸ ਨੁਮਾਇੰਦਗੀ ਨੂੰ ਖੋਹ ਲਿਆ ਗਿਆ ਸੋ ਇਸ ਗੱਲ ਦਾ ਬਹੁਤ ਭਾਰੀ ਰੋਸ ਆ ਪੰਜਾਬ ਦੇ ਅੰਦਰ ਡਾਢਾ ਦੁੱਖ ਹੈ ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਜਿਹੜੇ ਕਿ ਪੰਜਾਬ ਦੇ ਲੋਕ ਅ ਅਸੀਂ ਸਾਰੇ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਆ ਕਿ ਪੰਜਾਬ ਦੇ ਲੋਕ ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਜੀ ਵੀ ਆ ਖਤਮ ਕਰ ਦਿੱਤੀ ਗਈ ਯਾਰ ਪੁਲਿਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਉਰੋਗ ਕੀਤਾ ਜਾਏਗਾ ਔਰ ਇਸ ਮਾਮਲੇ ਤੇ ਕੇਂਦਰ ਸਰਕਾਰ ਦਾ ਜਿਹੜਾ ਇਹ ਫੈਸਲਾ ਵਾ ਉਸ ਦੀ ਅਸੀਂ ਡਟ ਕੇ ਨਖੇਦੀ ਕਰਦੇ ਹਾਂ